ਦਰਸ਼ਨ ਕੀ ਆਸਾ ਮੇਰੇ ਮਨ, ਹਰ ਦਰਸ਼ਨ ਕੀ ਆਸਾ, ਹਰ ਦਰਸ਼ਨ ਕੀ ਆਸਾ ਮੇਰੇ ਮਨ, ਹਰ ਦਰਸ਼ਨ ਕੀ ਆਸਾ।
ਹਰ ਦਰਸ਼ਨ ਕੀ ਆਸਾ ਮੇਰੇ ਮਨ, ਹਰ ਦਰਸ਼ਨ ਕੀ ਆਸਾ, ਹਰ ਦਰਸ਼ਨ ਕੀ ਆਸਾ ਮੇਰੇ ਮਨ, ਹਰ ਦਰਸ਼ਨ ਕੀ ਆਸਾ।
ਹਰ ਦਰਸ਼ਨ
ਕੀ ਆਸਾ ਮੇਰੇ ਮਨ, ਹਰ ਦਰਸ਼ਨ ਕੀ ਆਸਾ, ਹਰ ਦਰਸ਼ਨ ਕੀ ਆਸਾ ਮੇਰੇ ਮਨ, ਹਰ ਦਰਸ਼ਨ ਕੀ ਆਸਾ।
ਹਰ ਦਰਸ਼ਨ ਕੀ ਆਸਾ, ਹਰ ਦਰਸ਼ਨ ਕੀ ਆਸਾ,
ਹਰ ਦਰਸ਼ਨ ਕੀ ਆਸਾ, ਹਰ ਦਰਸ਼ਨ ਕੀ ਆਸਾ, ਹਰ ਦਰਸ਼ਨ ਕੀ ਆਸਾ,
ਹਰ ਦਰਸ਼ਨ ਕੀ ਆਸਾ ਮੇਰੇ ਮਨ, ਹਰ ਦਰਸ਼ਨ ਕੀ ਆਸਾ, ਹਰ ਦਰਸ਼ਨ ਕੀ ਆਸਾ ਮੇਰੇ ਮਨ, ਹਰ ਦਰਸ਼ਨ ਕੀ ਆਸਾ।
ਹਰ ਦਰਸ਼ਨ ਕੀ ਆਸਾ ਮੇਰੇ ਮਨ, ਹਰ ਦਰਸ਼ਨ ਕੀ ਆਸਾ, ਹਰ ਦਰਸ਼ਨ ਕੀ ਆਸਾ ਮੇਰੇ ਮਨ, ਹਰ ਦਰਸ਼ਨ ਕੀ ਆਸਾ, ਹਰ ਦਰਸ਼ਨ ਕੀ ਆਸਾ ਮੇਰੇ ਮਨ, ਹਰ ਦਰਸ਼ਨ ਕੀ ਆਸਾ ਜੀ, ਹਰ ਦਰਸ਼ਨ ਕੀ ਆਸਾ ਮੇਰੇ ਮਨ, ਹਰ ਦਰਸ਼ਨ ਕੀ ਆਸਾ।
ਭਾਵਨਾ ਬੱਚੀ ਵੀ ਆ ਜੀ। ਜਸਵੰਤ ਰਾਏ ਨੂੰ ਕੀ ਲੱਗੇ? ਕਹਿੰਦਾ ਮੈਂ ਨਹੀਂ ਅਨੰਦਪੁਰ ਵਾਲੇ ਗੁਰੂ ਨੂੰ ਮੰਨਦਾ, ਬਾਗ ਮੇਰਾ ਆ, ਫਲ ਮੈਂ ਛਕਾਂਗਾ। ਜੇ ਬਾਗ ਮੇਰਾ ਆ, ਮੇਰੇ ਬਾਗ ਵਿੱਚ ਫਲ ਲੱਗਾ ਆ, ਇਹ ਫਲ ਖਾਣ ਦਾ ਅਧਿਕਾਰ ਮੈਨੂੰ ਆ। ਬੱਚੀ ਨੇ ਬੜਾ ਸਮਝਾਇਆ, ਪਿਤਾ ਨੇ ਬੜਾ ਸਮਝਾਇਆ ਕਿ ਛੋਟੀ ਬੱਚੀ ਆ, ਇਹਦਾ ਪ੍ਰੇਮ ਬਣਿਆ। ਜਸਵੰਤ ਰਾਏ, ਜੇ ਤੇਰੀ ਸ਼ਰਧਾ ਨਹੀਂ ਤੂੰ ਰਹਿਣ ਦੇ। ਪਰ ਬੱਚੀ ਦਾ ਮਨ ਇਸ ਬਾਗ ਨਾਲ, ਇਸ ਫੁੱਲ ਨਾਲ ਲੱਗਾ ਆ, ਇਹਨੂੰ ਲੱਗਾ ਰਹਿਣ ਦੇ। ਕਹਿੰਦਾ ਨਹੀਂ, ਮੇਰੀ ਸ਼ਰਧਾ ਨਹੀਂ ਗੁਰੂ ਸਾਹਿਬ ਦੇ ਉੱਤੇ, ਮੈਂ ਗੁਰੂ ਸਾਹਿਬ ਨੇ ਮੇਰਾ ਪਹਿਲਾਂ ਬੜਾ ਨੁਕਸਾਨ ਕੀਤਾ। ਕਹਿੰਦਾ ਹੁਣ ਮੇਰੇ ਬਾਗ ਦਾ ਫਲ ਵੀ ਮਹਾਰਾਜ ਕੋਲ ਜਾਏਗਾ। ਕਹਿੰਦਾ ਨਹੀਂ। ਉਹ ਦੇਖੋ ਪਿਆਰੇ, ਕਈ ਵਾਰ ਮੈਂ ਆਪਣੀ ਜ਼ਿੰਦਗੀ ਵਿੱਚ ਆਪ ਦੇਖ ਰਿਹਾ, ਜਿਹੜਾ ਚੋਟੀ ਦਾ ਸੇਵਾਦਾਰ ਹੁੰਦਾ ਨਾ ਜੀ, ਉਹਨੂੰ ਇਹੋ ਜਿਹੀਆਂ ਡਿੱਗੀਆਂ ਗੱਲਾਂ ਕਰਦੇ ਦੇਖਦੇ ਆ ਜੀ। ਇਸ ਕਰਕੇ ਗੁਰੂ ਰਾਮਦਾਸ ਬਾਬਾ ਦੀਪ ਸਿੰਘ ਜੀ ਤੋਂ ਮੰਗੋ, ਮਹਾਰਾਜ ਕਿਰਪਾ ਕਰਿਓ, ਤਰਸ ਬਣਾ ਕੇ ਰੱਖਿਓ, ਰਹਿਮਤ ਬਣਾ ਕੇ ਰੱਖਿਓ ਮਹਾਰਾਜ, ਇਹੋ ਜਿਹਾ ਦਿਨ ਨਾ ਦਿਖਾਇਓ। ਜਸਵੰਤ ਰਾਏ ਨੇ ਆਪਣੀ ਅੱਤ ਵਿੱਚ ਆ ਗਿਆ ਜੀ, ਨਸ਼ੇ ਵਿੱਚ ਆ ਗਿਆ, ਆਪਣੇ ਅਹੁਦੇ ਦੇ ਨਾ ਨਸ਼ੇ ਵਿੱਚ ਆ ਗਿਆ। ਕਹਿੰਦਾ ਮੇਰਾ ਬਾਗ, ਮੈਂ ਕਿਸੇ ਨੂੰ ਫਲ ਨਹੀਂ ਖਾਣ ਦੇਣਾ। ਆਪਣੇ ਘੋੜੇ ਉੱਤੇ ਮਾਲੀ ਨੂੰ ਹੁਕਮ ਲਾ ਦਿੱਤਾ, ਕਹਿੰਦਾ ਹੁਣੇ ਇਸ ਫਲ ਨੂੰ ਤੋੜੋ। ਇਤਿਹਾਸ ਵਿੱਚ ਇਹ ਬਚਨ ਆਉਂਦੇ, ਭਾਈ ਵੀਰ ਸਿੰਘ ਜੀ ਕਹਿੰਦੇ ਛੋਟੀ ਜਿਹੀ ਬੱਚੀ ਨੇ ਨਾ ਜਸਵੰਤ ਰਾਏ ਦੇ ਪੈਰ ਫੜ ਲਏ ਜੀ। ਤੇ ਜਿਹੜੀ ਵਰਡਿੰਗ ਉੱਥੇ ਲਿਖੀ ਆ ਮੈਂ ਉਹ ਬੋਲਾਂ ਜੀ। ਕਹਿੰਦੇ ਉਸ ਬੱਚੀ ਨੇ ਜਸਵੰਤ ਰਾਏ ਨੂੰ ਕਿਹਾ, ਜਸਵੰਤ ਰਾਏ ਇਸ ਫਲ ਨੂੰ ਨਾ ਤੋੜੀਂ। ਕਹਿੰਦਾ ਕਿਉਂ? ਕਹਿੰਦੀ ਇਸ ਫਲ ਨੂੰ ਨਾ ਤੋੜੀਂ, ਜੇ ਇਹ ਫਲ ਟੁੱਟ ਗਿਆ ਤੇ ਕਿਸੇ ਦਾ ਦਿਲ ਟੁੱਟ ਜੂਗਾ। ਕਿਸੇ ਨੇ ਮਹਾਰਾਜ ਨਾਲ ਪ੍ਰੀਤ ਲਾਈ ਹੋਈ ਆ, ਅਸੀਂ ਮਹਾਰਾਜ ਜੀ ਦੇ ਦਰਸ਼ਨ ਕਰਨੇ ਆ। ਕਹਿੰਦਾ ਕੋਈ ਨਹੀਂ, ਫਲ ਤੋੜ ਲਿਆ ਜੀ। ਫਲ ਤੋੜ ਕੇ ਘਰੇ ਲੈ ਗਿਆ। ਬੱਚੀ ਜਦੋਂ ਫਲ ਨੂੰ ਦੇਖਿਆ ਕਿ ਇਹ ਇੱਕ ਜਰੀਆ ਸੀ, ਮਹਾਰਾਜ ਨੂੰ ਕਹਿੰਦੀ, ਮਹਾਰਾਜ ਹੁਣ ਕਿੱਦਾਂ ਹੋਣਗੇ ਦੀਦਾਰੇ ਤੁਹਾਡੇ, ਕਿੱਦਾਂ ਹੋਣਗੇ? ਜਿਹੜਾ ਵਿੱਚ ਵਿਚੋਲਾ ਸੀ, ਜਿਹਦੇ ਆਸਰੇ ਤੁਹਾਡੇ ਕੋਲ ਪਹੁੰਚਣਾ ਸੀ, ਮਹਾਰਾਜ ਹੁਣ ਮੈਂ ਕਿੱਦਾਂ ਆਵਾਂ? ਸੱਚੇ ਪਾਤਸ਼ਾਹ ਜੀ ਕਿਵੇਂ ਹੋਣਗੇ ਦੀਦਾਰ, ਸੱਚੇ ਪਾਤਸ਼ਾਹ ਜੀ ਕਿਵੇਂ ਹੋਣਗੇ ਦੀਦਾਰ,
ਉਹ ਸੱਚੇ ਪਾਤਸ਼ਾਹ ਜੀ ਕਿਵੇਂ ਹੋਣਗੇ ਦੀਦਾਰੇ, ਸੱਚੇ ਪਾਤਸ਼ਾਹ ਜੀ ਕਿਵੇਂ ਹੋਣਗੇ ਦੀਦਾਰੇ,
ਸੱਚੇ ਪਾਤਸ਼ਾਹ ਜੀ ਕਿਵੇਂ
ਹੋਣਗੇ ਦੀਦਾਰੇ, ਸੱਚੇ ਪਾਤਸ਼ਾਹ ਜੀ ਕਿਵੇਂ ਹੋਣਗੇ ਦੀਦਾਰੇ,
ਹੋਣਗੇ ਦੀਦਾਰੇ, ਹੋਣਗੇ ਦੀਦਾਰੇ,
ਹੋਣਗੇ ਦੀਦਾਰੇ, ਹੋਣਗੇ ਦੀਦਾਰੇ,
ਹੋਣਗੇ ਦੀਦਾਰੇ, ਕਿਵੇਂ ਹੋਣਗੇ ਦੀਦਾਰੇ।
ਸੱਚੇ ਪਾਤਸ਼ਾਹ ਜੀ, ਸੱਚੇ ਪਾਤਸ਼ਾਹ ਜੀ ਕਿਵੇਂ ਹੋਣਗੇ ਦੀਦਾਰ, ਸੱਚੇ ਪਾਤਸ਼ਾਹ ਜੀ ਕਿਵੇਂ ਹੋਣਗੇ ਦੀਦਾਰੇ ਤੇਰੇ,
ਸੱਚੇ ਪਾਤਸ਼ਾਹ ਜੀ ਕਿਵੇਂ ਹੋਣਗੇ ਦੀਦਾਰੇ, ਸੱਚੇ ਪਾਤਸ਼ਾਹ ਜੀ ਕਿਵੇਂ ਹੋਣਗੇ ਦੀਦਾਰੇ,
ਸੱਚੇ ਪਾਤਸ਼ਾਹ ਜੀ ਕਿਵੇਂ ਹੋਣਗੇ ਦੀਦਾਰੇ, ਸੱਚੇ ਪਾਤਸ਼ਾਹ ਜੀ ਕਿਵੇਂ ਹੋਣਗੇ ਦੀਦਾਰੇ।
ਫਲ ਤੋੜ ਕੇ ਘਰੇ ਲੈ ਗਿਆ ਜੀ। ਇਧਰੋਂ ਬੱਚੀ ਦੀ ਭਾਵਨਾ ਬਣੀ, ਮਹਾਰਾਜ ਜੀ ਨੂੰ ਪ੍ਰੇਮ ਪਿਆਰ ਵਿੱਚ ਬੇਨਤੀਆਂ ਕਰਦੀ, ਤੇ ਫਿਰ ਗੁਰੂ ਸਾਹਿਬ ਜੀ ਵਰਤ ਗਏ ਜੀ। ਸੋਚ ਕੇ ਤਾਂ ਇਹ ਗਿਆ ਮੈਂ ਘਰੇ ਜਾ ਕੇ ਫਲ ਖਾਵਾਂਗਾ, ਹਜੇ ਫਲ ਨੂੰ ਆਪਣੇ ਬੈੱਡ ਉੱਤੇ ਰੱਖਿਆ ਹੀ ਆ ਜੀ।
ਜਦੋਂ ਫਲ ਛਕਣ ਦਾ ਮਨ ਕੀਤਾ ਨਾ ਜੀ, ਤੇ ਇਤਿਹਾਸ ਵਿੱਚ ਬਚਨ ਆਉਂਦੇ ਜੀ, ਇਹਦੇ ਪੇਟ ਵਿੱਚ ਦਰਦ ਉੱਠਿਆ ਬਹੁਤ ਜ਼ਿਆਦਾ, ਤੇ ਜਿੱਥੇ ਬੈਠਾ ਉੱਥੇ ਹੀ ਲੇਟ ਗਿਆ ਜੀ। ਵੈਦ ਨੂੰ ਬੁਲਾਇਆ, ਸਾਰਿਆਂ ਨੂੰ ਪੁੱਛਿਆ, ਇੱਕੋ ਦਮ ਪੁੱਛਦੇ ਆ ਜੀ ਕੀ ਛਕਿਆ? ਕਹਿੰਦਾ ਛਕਿਆ ਤਾਂ ਕੁਝ ਵੀ ਨਹੀਂ ਇਦਾਂ ਦਾ। ਇੱਥੇ ਫਿਰ ਇੱਕ ਮਾਲੀ ਨੇ ਇਸ ਜਸਵੰਤ ਰਾਏ ਦੀ ਘਰ ਵਾਲੀ ਨੂੰ ਦੱਸਿਆ, ਕਹਿੰਦੇ ਇਹ ਕਿਸੇ ਦਾ ਦਿਲ ਤੋੜ ਕੇ ਆਇਆ ਹੈ। ਉਹਨਾਂ ਨੇ ਵਾਜਾਂ ਵਾਲੇ ਪਾਤਸ਼ਾਹ ਕੋਲ ਜਾਣਾ ਸੀ, ਜੇ ਇਹਨੂੰ ਬਚਾਉਣਾ ਨਾ ਤੇ ਇਹਨੂੰ ਕਹਿ ਦੋ ਉਸ ਬੱਚੀ ਕੋਲੋਂ ਜਾ ਕੇ ਮਾਫੀ ਮੰਗੇ। ਗਿਆ ਉੱਥੇ ਜੀ। ਫਿਰ ਜਦੋਂ ਬੰਦਾ ਫਸ ਜਾਂਦਾ ਨਾ ਜੀ, ਫਿਰ ਸਾਰੀਆਂ ਹੀ ਗੱਲਾਂ ਕਰਦਾ ਜੀ। ਮੈਂ ਵੀ ਦੇਖਦਾ ਜੀ ਕਈ ਵਾਰ ਇਦਾਂ, ਜਦੋਂ ਇਹੋ ਜਿਹੀਆਂ ਸਿਚੁਏਸ਼ਨਸ ਦੇ ਵਿੱਚ ਆਪਾਂ ਘਿਰ ਜਾਂਦੇ ਆ, ਫਿਰ ਆਪਾਂ ਗੁਰੂ ਸਾਹਿਬ ਜੀ ਦੇ ਸਾਰੇ ਹੀ ਬਚਨ ਮੰਨਣ ਲਈ ਤਿਆਰ ਹੋ ਜਾਂਦੇ ਹਾਂ। ਉਸ ਤੋਂ ਪਹਿਲਾਂ ਤਾਂ ਆਪਾਂ ਨਾਰਮਲ ਜਿਹੜੀ ਹੈ ਗੁਰੂ ਘਰ ਜਾਣਾ ਜੀ, ਇੰਨਾ ਕੁ ਵੀ ਸਾਨੂੰ ਭਾਰ ਲੱਗਦਾ, ਕਿਉਂ ਜਾਣਾ ਜੀ, ਕਿਉਂ ਸੇਵਾ ਕਰਨੀ ਜੀ। ਮੰਨ ਗਿਆ ਜੀ। ਬੱਚੀ ਕੋਲ ਜਾਂਦਾ, ਕੀ ਦੇਖਦਾ ਆ? ਬੱਚੀ ਬਹੁਤ ਵਿਰਲਾਪ ਕਰ ਰਹੀ ਹੈ। ਵਾਜਾਂ ਵਾਲੇ ਪਾਤਸ਼ਾਹ ਤੁਹਾਡੇ ਦੀਦਾਰ ਹੋਣੇ ਸੀ, ਮਹਾਰਾਜ ਤੁਹਾਡੇ ਦਰਸ਼ਨ ਕਰਨ ਆਉਣੇ ਸੀ। ਇਹਨੇ ਦੇਖਿਆ, ਹੋਰ ਕੋਈ ਗੱਲ ਮਨ 'ਚ ਨਹੀਂ ਆਈ। ਫਿਰ ਬੱਚੇ ਨੂੰ ਇਹ ਗੱਲ ਕਹਿੰਦਾ, ਧੀਏ ਇੰਜ ਕਰ, ਤੂੰ ਮਹਾਰਾਜ ਨੂੰ ਅਰਦਾਸ ਕਰ, ਮੇਰਾ ਦਰਦ ਠੀਕ ਹੋ ਜਾਵੇ, ਤੈਨੂੰ ਵਾਜਾਂ ਵਾਲੇ ਪਾਤਸ਼ਾਹ ਦੇ ਦਰਸ਼ਨ ਮੈਂ ਕਰਾ ਲਿਆਉਣਾ।
ਵਾਹ।
ਹੁਣ ਉਹੀ ਜਸਵੰਤ ਰਾਏ ਜਿਹਨੂੰ ਐ ਲੱਗਦਾ ਸੀ ਕਿ ਗੁਰੂ ਘਰ ਦੇ ਵਿੱਚ ਕੋਈ ਅਜ਼ਮਤ ਹੀ ਨਹੀਂ ਆ, ਹੁਣ ਜਦੋਂ ਦੁੱਖ ਪਿਆ ਨਾ ਜੀ, ਹੁਣ ਭੱਜਿਆ ਜਾਂਦਾ, ਕਹਿੰਦਾ ਅਨੰਦਪੁਰ ਸਾਹਿਬ ਜਲਦੀ ਜਾਣਾ ਆਪਾਂ, ਬਸ ਮੇਰਾ ਆਹ ਦਰਦ ਠੀਕ ਹੋ ਜਾਵੇ। ਸੰਗਤ ਇਕੱਤਰ ਕੀਤੀ, ਵਾਜਾਂ ਵਾਲੇ ਪਾਤਸ਼ਾਹ ਜੀ ਦੇ ਚਰਨਾਂ ਵਿੱਚ ਪਹੁੰਚ ਗਿਆ ਜੀ। ਉੱਥੇ ਜਾ ਕੇ ਜਦੋਂ ਸੰਗਤ ਨੇ ਦਰਸ਼ਨ ਕੀਤੇ ਨਾ ਜੀ, ਭਾਈ ਵੀਰ ਸਿੰਘ ਜੀ ਕਹਿੰਦੇ ਉਸ ਬੱਚੀ ਦੇ ਹੱਥ ਵਿੱਚ ਉਹ ਫਲ ਹੈ। ਤੇ ਮਹਾਰਾਜ ਕਿੰਨੇ ਪ੍ਰਤੱਖ ਨੇ, ਕਿੰਨੇ ਪਿਆਰ ਕਰਦੇ ਨੇ ਜੀ ਸਾਡੇ ਨਾਲ। ਜਦੋਂ ਉਸ ਫਲ ਨੂੰ ਦੇਖਿਆ ਨਾ, ਤੇ ਮਹਾਰਾਜ ਜੀ ਨੇ ਸੇਵਾਦਾਰਾਂ ਨੂੰ ਹੁਕਮ ਲਾਇਆ ਕਿ ਪਹਿਲਾਂ ਇਹ ਫਲ ਲੈ ਕੇ ਆਓ, ਅਸੀਂ ਇਹ ਫਲ ਛਕਣਾ। ਜਦੋਂ ਫਲ ਛਕਿਆ, ਜਸਵੰਤ ਰਾਏ ਸ਼ਰਮਿੰਦਾ ਹੋਇਆ, ਮਹਾਰਾਜ ਦੇ ਪਿੱਛੇ ਪਿੱਛੇ ਹੋ ਕੇ ਖੜਦਾ, ਮਹਾਰਾਜ ਦੇ ਦਰਸ਼ਨ ਨਹੀਂ ਕਰਦਾ। ਇਸ ਕਰਕੇ ਸਾਡੇ ਜੀਵਨ ਵਿੱਚ ਵੀ ਇਹ ਸਿੱਖਿਆ ਜੀ, ਇਦਾਂ ਦੀ ਗੱਲ ਕਦੀ ਕਰੀਏ ਹੀ ਨਾ ਪਿਆਰਿਓ ਕਿ ਸਾਨੂੰ ਗੁਰੂ ਸਾਹਿਬ ਜੀ ਦੇ ਦਰ ਉੱਤੇ ਵੀ ਲੁਕ ਲੁਕ ਕੇ ਬੈਠਣਾ ਪੈ ਜਾਵੇ। ਜਸਵੰਤ ਰਾਏ ਲੁਕਦਾ ਆ, ਮਹਾਰਾਜ ਜੀ ਤੋਂ ਕੌਣ ਲੁਕਿਆ ਜੀ? ਮਹਾਰਾਜ ਜੀ ਨੇ ਬੜੇ ਪ੍ਰੇਮ ਨਾਲ ਜਸਵੰਤ ਰਾਏ ਨੂੰ ਬੁਲਾਇਆ। ਕਿਉਂ ਬੁਲਾਇਆ? ਕਿਉਂਕਿ ਇਹ ਮਹਾਰਾਜ ਜੀ ਦੇ ਸਿੱਖ ਨੂੰ ਦਰਸ਼ਨ ਕਰਾਉਣ ਲੈ ਕੇ ਆਇਆ ਸੀ ਨਾ। ਫਿਰ ਮਹਾਰਾਜ ਨੇ ਪ੍ਰੇਮ ਨਾਲ ਕਿਹਾ, ਕਹਿੰਦੇ ਸ਼ਾਹ ਜੀ ਤੁਸੀਂ ਤਾਂ ਗੁਰੂ ਸਾਹਿਬ ਜੀ ਦੀ ਅਜ਼ਮਤ ਨੂੰ, ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਜੀ ਦੀ ਅਜ਼ਮਤ ਨੂੰ ਕਬੂਲਣਾ ਬੰਦ ਕਰ ਦਿੱਤਾ, ਤੁਸੀਂ ਅੱਜ ਇੱਥੇ ਕਿਵੇਂ? ਕਹਿੰਦਾ ਮਹਾਰਾਜ ਮੇਰੇ ਤੋਂ ਭੁੱਲ ਹੋ ਗਈ, ਹੁਣ ਕਿਰਪਾ ਕਰੋ, ਇਸ ਬੱਚੀ ਨੇ ਮੈਨੂੰ ਸਹੀ ਰਸਤੇ ਪਾ ਦਿੱਤਾ ਤੇ ਤੁਸੀਂ ਹੁਣ ਇਹ ਕਿਰਪਾ ਕਰੋ, ਰਹਿਮਤ ਕਰੋ ਮਹਾਰਾਜ, ਮੈਨੂੰ ਠੀਕ ਕਰ ਦਿਓ। ਮਹਾਰਾਜ ਨੇ ਕਿਰਪਾ ਕੀਤੀ ਜੀ, ਜਸਵੰਤ ਰਾਏ ਠੀਕ ਹੋਇਆ ਤੇ ਸੰਗਤਾਂ ਨੇ ਗੁਰੂ ਸਾਹਿਬ ਜੀ ਦੇ ਦਰਸ਼ਨ ਕੀਤੇ। ਜਿਵੇਂ ਜਿਵੇਂ ਸੰਗਤਾਂ ਦਰਸ਼ਨ ਕਰਦੀਆਂ ਨਾ ਤੇ ਮਹਾਰਾਜ ਦਾ ਧੰਨਵਾਦ ਕਰਦੀਆਂ, ਮਹਾਰਾਜ ਵਿਧ ਜਿਹੜੀ ਮਰਜ਼ੀ ਬਣੇ, ਜੀਵਨ ਵਿੱਚ ਜਿਹੜੀ ਮਰਜ਼ੀ ਵਿਧ ਬਣੇ, ਪਰ ਆਪ ਜੀ ਦੀ ਇਹ ਕਿਰਪਾ ਹੋਈ ਮਹਾਰਾਜ, ਆਪ ਜੀ ਦੇ ਦਰਸ਼ਨ ਹੋ ਗਏ, ਆਨੰਦਪੁਰੀ ਦੇ ਦਰਸ਼ਨ ਹੋ ਗਏ, ਆਪ ਜੀ ਦੇ ਸਿੱਖਾਂ ਦੇ ਦਰਸ਼ਨ ਹੋ ਗਏ। ਇਸ ਕਰਕੇ ਮਹਾਰਾਜ ਆਪ ਜੀ ਦਾ ਕੋਟਾਨ ਕੋਟ ਸ਼ੁਕਰ ਆ। ਤੇ ਆਪਾਂ ਵੀ ਕਰੀਏ ਜੀ ਗੁਰੂ ਰਾਮਦਾਸ ਬਾਬਾ ਦੀਪ ਸਿੰਘ ਜੀ ਦਾ ਸ਼ੁਕਰ। ਮਹਾਰਾਜ ਜਨਮਾਂ ਜਨਮਾਂ ਦੀ ਭੁੱਖ ਸੀ ਨਾ ਜਿਹੜੀ, ਤੁਸੀਂ ਕਿਰਪਾ ਕੀਤੀ ਆ ਚੁਪਹਿਰਾ ਸਾਹਿਬ ਜਪ ਤਪ ਸਮਾਗਮਾਂ ਦੀ ਦਾਤ ਬਖਸ਼ ਕੇ ਮਹਾਰਾਜ ਜਨਮਾਂ ਜਨਮਾਂ ਦੀ ਭੁੱਖ ਤਾਰ ਦਿੱਤੀ ਆ। ਆਪਾਂ ਵੀ ਮਹਾਰਾਜ ਜੀ ਦਾ ਸ਼ੁਕਰਾਨਾ ਕਰਦੇ ਆ। ਆਓ ਇਹ ਧਾਰਨਾ ਪੜ੍ਹੀਏ, ਫਿਰ ਸਮਾਪਤੀ। ਆਪ ਸਾਰੀ ਸੰਗਤ ਨੇ ਆਨੰਦ ਸਾਹਿਬ ਦੇ ਜਾਪ ਵਿੱਚ ਸਾਥ ਦੇਣਾ। ਸਾਰੀ ਸੰਗਤ ਦਾ ਬਹੁਤ ਧੰਨਵਾਦ ਜੀ। ਆਪ ਜੀ ਭਾਵਨਾ ਦੇ ਨਾਲ ਚੁਪਹਿਰਾ ਸਾਹਿਬ ਜਪ ਤਪ ਸਮਾਗਮ ਦੇ ਵਿੱਚ ਪਹੁੰਚਦੇ ਹੋ, ਇਦਾਂ ਹੀ ਪਹੁੰਚਿਆ ਕਰੋ। ਗੁਰੂ ਰਾਮਦਾਸ ਬਾਬਾ ਦੀਪ ਸਿੰਘ ਸਭਨਾਂ ਦੀ ਸੇਵਾਵਾਂ ਪ੍ਰਵਾਨ ਕਰਨ। ਅੱਜ ਸਾਡੇ ਬਹੁਤ ਹੀ ਪਿਆਰ ਵਾਲੇ ਭਾਈ ਬਲਬੀਰ ਸਿੰਘ ਜੀ, ਉਹਨਾਂ ਨੇ ਇੰਡੀਆ ਦੀ ਫਲਾਈਟ ਆ, ਉਹਨਾਂ ਨੇ ਜਾਣਾ, ਲਿਆਂਦਾ ਤੇ ਉਹਨਾਂ ਦਾ ਵੀ ਆਪਾਂ ਸਨਮਾਨ ਜਥੇਬੰਦੀ ਵੱਲੋਂ ਕਰਨਾ ਆ। ਬਹੁਤ ਸੇਵਾ ਉਹਨਾਂ ਨੇ ਨਿਭਾਈ ਆ, ਇੰਡੀਆ ਚੱਲੇ ਨੇ। ਗੁਰੂ ਰਾਮਦਾਸ ਬਾਬਾ ਦੀਪ ਸਿੰਘ ਜੀ ਕਿਰਪਾ ਕਰਨ, ਸਦਾ ਹੀ ਅੰਗ ਸੰਗ ਰਹਿਣ। ਸੰਗਤਾਂ ਕਹਿੰਦੀਆਂ ਮਹਾਰਾਜ ਤੁਸੀਂ ਕਿਰਪਾ ਕੀਤੀ ਜੀ, ਜਨਮਾਂ ਜਨਮਾਂ ਦੀ ਮਿਟਾਤੀ ਭੁੱਖ ਮੇਰੀ, ਹਰ ਉਪਕਾਰੀ ਸਤਿਗੁਰ ਨੇ ਜਨਮਾਂ ਜਨਮਾਂ ਦੀ।